6 ਜੂਨ ਨੂੰ ਸਿੱਖ ਜਥੇਬੰਦੀ dal khalsa ਨੇ ਅੰਮ੍ਰਿਤਸਰ ਬੰਦ ਦਾ ਸੱਦਾ ਦਿੱਤਾ ਹੈ। ਅੰਮ੍ਰਿਤਸਰ 'ਚ ਸਾਲ 1984 ਨੂੰ ਵਾਪਰੇ ਆਪਰੇਸ਼ਨ ਬਲੂ ਸਟਾਰ ਨੂੰ ਇਸ ਵਾਰ 31 ਸਾਲ ਹੋ ਜਾਣਗੇ, ਪਰ ਸਿੱਖ ਜਥੇਬੰਦੀਆਂ ਦਾ ਰੋਸ ਹੈ ਕਿ ਅਜੇ ਤੱਕ ਉਹਨਾਂ ਨੂੰ ਇਨਸਾਫ ਨਹੀਂ ਮਿਲਿਆ। ਸ਼ਹਿਰ 'ਚ ਬੰਦ ਦੇ ਸੱਦੇ ਵਾਲੇ ਪੋਸਟਰ ਲਗਾਏ ਗਏ ਨੇ। ਲਿਖਿਆ ਗਿਆ ਹੈ ਕਿ ਸ਼ਹਿਰ ਵਾਸੀ ਦੁਕਾਨਾਂ ਤੇ ਕੰਮਕਾਜ ਬੰਦ ਰੱਖਣ, ਪਰ ਇਸ 'ਚ ਆਵਾਜਾਈ ਤੇ ਮੈਡੀਕਲ ਸੇਵਾਵਾਂ ਨੂੰ ਬੰਦ ਨਹੀਂ ਕੀਤਾ ਜਾਵੇਗਾ।
dal khalsa ਵੱਲੋਂ ਅੰਮ੍ਰਿਤਸਰ ਬੰਦ ਦਾ ਸੱਦਾ ਦਿੱਤਾ ਗਿਆ 6 ਜੂਨ ਨੂੰ। ਇਹ ਬੰਦ ਸ਼ਾਂਤਮਈ ਅਤੇ ਅਨੁਸ਼ਾਸਨ ਤਹਿਤ ਕਰਵਾਇਆ ਜਾਏਗਾ। ਅਸੀਂ ਆਲਰੇਡੀ ਲੋਕਾਂ ਨੂੰ ਅਪੀਲ ਕਰ ਚੁੱਕੇ ਹਾਂ ਕਿ ਉਹ ਆਪਣੇ ਕਾਰੋਬਾਰੀ ਤੇ ਐਜੂਕੇਸ਼ਨ ਇੰਸਟੀਟਿਊਸ਼ਨਸ ਬੰਦ ਰੱਖਣ। ਸਾਡੀ ਫਿਰ ਅਪੀਲ ਹੈ ਹਿੰਦੂ, ਸਿੱਖ, ਮੁਸਲਮਾਨ, ਈਸਾਈ ਵੀਰਾਂ ਨੂੰ, ਅੰਮ੍ਰਿਤਸਰ ਦੇ ਸ਼ਹਿਰੀਆਂ ਨੂੰ ਕਿ ਉਹ ਅਮਨ ਸ਼ਾਂਤੀ ਦੇ ਨਾਲ ਸਾਨੂੰ ਸਹਿਯੋਗ ਦੇਣ ਔਰ ਅੰਮ੍ਰਿਤਸਰ ਬੰਦ ਰੱਖਣ। ਜਿਹੜੇ ਜਜ਼ਬਾਤੀ ਹੋ ਕੇ ਜਦੋਂ ਸੜਕਾਂ ਤੇ ਜਾਂਦੇ ਨੇ ਔਰ ਬੰਦ ਕਰਵਾਉਂਦੇ ਨੇ, ਉਹਨਾਂ ਨੂੰ ਅਪੀਲ ਹੈ ਕਿ ਵੀਰੋ, ਤੁਸੀਂ ਆਪ ਮੁਹਾਰੇ ਆਪਣੇ ਤੌਰ ਤੇ ਬੰਦ ਕਰਾਉਣ ਨਹੀਂ ਜਾਣਾ। dal khalsa ਨੇ ਕਾਲ ਦਿੱਤੀ ਹੈ, dal khalsa ਦੀ ਜ਼ਿੰਮੇਵਾਰੀ ਹੈ। dal khalsa ਦੇ ਮੈਂਬਰ, ਉਹਨਾਂ ਦੇ ਕਾਰਜਕਰਤਾ ਆਪਣੇ ਆਪ ਸੜਕਾਂ ਤੇ ਜਾ ਕੇ ਇਸ ਬੰਦ ਨੂੰ ਸਫਲ ਬਣਾਉਣਗੇ।
ਇਸ ਬੰਦ ਦੇ ਸੱਦੇ ਤੇ ਪੁਲਿਸ ਵੀ ਚੌਕੰਨੀ ਹੋ ਗਈ ਹੈ। ਪੁਲਿਸ ਨੇ ਸਾਫ਼ ਕਰ ਦਿੱਤਾ ਹੈ ਕਿ ਕੋਈ ਜ਼ਬਰਦਸਤੀ ਕਿਸੇ ਦੁਕਾਨ ਬੰਦ ਕਰਵਾਉਣ ਦੀ ਕੋਸ਼ਿਸ਼ ਕਰੇਗਾ ਤਾਂ ਉਸ ਖਿਲਾਫ ਐਕਸ਼ਨ ਲਿਆ ਜਾਵੇਗਾ।
ਕਿਸੇ ਨੂੰ ਵੀ ਫੋਰਸਬਲੀ ਦੁਕਾਨਾਂ ਬੰਦ ਕਰਾਉਣ ਦਾ ਵਾਸਤੇ ਨਹੀਂ ਅਲਾਉ ਕੀਤਾ ਜਾਂਦਾ। ਜੇ ਕੋਈ ਆਪਣੇ ਆਪ ਬੰਦ ਕਰਨਾ ਚਾਹੁੰਦਾ ਤਾਂ ਉਸ ਨੂੰ ਅਸੀਂ ਰੋਕ ਨਹੀਂ ਸਕਦੇ।
ਤੇ ਜੇਕਰ ਕੋਈ ਦੁਕਾਨ ਬੰਦ ਕਰਾਉਂਦਾ ਤੇ?
ਐਕਸ਼ਨ ਹੋਏਗਾ।